ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗੰਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨਹਾਰ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਮਤਿ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਜੀ ਦੇ ਸਤਿਕਾਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਗੁਰੂ ਕੇ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਔਰ ਤਕਰੀਬਨ 40 ਕੁ ਸਿੰਘ ਚਮਕੌਰ ਦੀ ਇਸ ਲੜਾਈ ਦੇ ਵਿੱਚ, ਇਸ ਯੁੱਧ ਦੇ ਵਿੱਚ ਸ਼ਹੀਦ ਹੋਏ। ਦੇਖੋ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਖੇਲ। ਸਾਧ ਸੰਗਤ ਜੀ, ਕਿੰਨੀ ਵਿਲੱਖਣਤਾ ਹੈ ਇਤਿਹਾਸ ਦੇ ਵਿੱਚ। ਸਾਧ ਸੰਗਤ ਜੀ, ਜਿਹੜਾ ਅੱਜ ਦਾ ਦਿਨ ਸੀ ਨਾ, 22 ਦਸੰਬਰ 1666 ਦੇ ਵਿੱਚ ਦਸ਼ਮੇਸ਼ ਪਾਤਸ਼ਾਹ ਜੀ ਦਾ ਆਗਮਨ ਹੋਇਆ ਸੀ ਪਟਨਾ ਸਾਹਿਬ ਦੀ ਧਰਤੀ ਤੇ। ਅੱਜ ਦੇ ਦਿਨ ਸਤਿਗੁਰੂ ਜੀ ਦਾ 39ਵਾਂ ਜਨਮ ਦਿਨ ਹੈ, 39ਵਾਂ ਪ੍ਰਕਾਸ਼ ਪੁਰਬ ਹੈ। ਦੇਖੋ ਅਨੰਦਪੁਰ ਸਾਹਿਬ ਦੀ ਧਰਤੀ ਜਦੋਂ ਪ੍ਰਕਾਸ਼ ਗੁਰਪੁਰਬ ਮੰਨਦਾ ਸੀ ਤੇ ਕਿੰਨੀਆਂ ਸੰਗਤਾਂ ਤੋਹਫੇ ਲੈ ਕੇ ਆਉਂਦੀਆਂ। ਅੱਜ ਪਿਤਾ ਦੇ ਆਉਣ ਦਾ ਦਿਨ ਆ ਤੇ ਪੁੱਤਰਾਂ ਦੇ ਜਾਣ ਦਾ ਦਿਨ ਹੈ।
ਕੋਈ ਜ਼ਬਾਨ ਜਿਹੜੀ ਹੈ ਉਸ ਸਮੇਂ ਨੂੰ ਬਿਆਨ ਨਹੀਂ ਕਰ ਸਕਦੀ। ਜੋਗੀ ਅੱਲਾਯਾਰ ਖਾਂ ਵੀ ਲਿਖਦਾ ਹੈ, ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਹ ਕਮ ਹੈ। ਕੱਲ੍ਹ ਆਪਾਂ ਵਿਚਾਰਿਆ ਸੀ ਸਾਧ ਸੰਗਤ ਜੀ, ਜਿਸ ਵੇਲੇ ਕੋਟਲਾ ਨਿਹੰਗ ਖਾਂ ਤੋਂ ਕਲਗੀਧਰ ਪਾਤਸ਼ਾਹ ਜੀ ਆਪਣੇ ਵਹੀਰ ਦੇ ਨਾਲ ਅੱਗੇ ਵੱਧਦੇ ਆ, ਉਹਨਾਂ ਰਸਤਿਆਂ ਨੂੰ ਜਾਣਦਾ ਕੌਣ ਹੈ? ਕੋਟਲਾ ਨਿਹੰਗ ਖਾਂ। ਤੇ ਉਹਦਾ ਪੁੱਤਰ ਆਲਮ ਖਾਂ ਸਤਿਗੁਰੂ ਜੀ ਨੂੰ ਅਗਾਂਹ ਤੱਕਰ ਤੋਰਨ ਵਾਸਤੇ ਆਉਂਦਾ ਹੈ। ਹੁਣ ਚਮਕੌਰ ਦੀ ਗੜੀ ਨੂੰ ਸਤਿਗੁਰੂ ਕਿਉਂ ਚੁਣਦੇ ਆ? ਕਿਉਂਕਿ ਉਹ ਲੋਕ ਜਿਹੜੇ ਜਿਨ੍ਹਾਂ ਨੇ ਕਸਮਾਂ ਖਾਧੀਆਂ ਸੀ, ਇੱਕੋ ਕਾਰਨ ਸੀ ਅਨੰਦਪੁਰ ਦਾ ਕਿਲ੍ਹਾ, ਆਪਣੇ ਆਨੰਦਗੜ੍ਹ ਕਿਲ੍ਹਾ ਖਾਲੀ ਕਰਾਉਣ ਦਾ, ਅਨੰਦਪੁਰ ਸਾਹਿਬ ਛਡਾਉਣ ਦਾ ਇੱਕੋ ਹੀ ਕਾਰਨ ਸੀ। ਉਹਨਾਂ ਦੁਸ਼ਮਣਾਂ ਨੂੰ ਪਤਾ ਹੈ ਕਿ ਇੱਥੇ ਸਤਿਗੁਰੂ ਜੀ ਦੇ ਕੋਲ 5 ਕਿਲ੍ਹੇ ਹਨ, ਵਿਉਂਤਬੰਦੀ ਪੂਰੀ ਹੈ। ਕਿਲ੍ਹਾ ਆਨੰਦਗੜ੍ਹ ਹੈ, ਕਿਲ੍ਹਾ ਹੋਲਗੜ੍ਹ ਹੈ, ਕਿਲ੍ਹਾ ਲੋਹਗੜ੍ਹ ਹੈ, ਕਿਲ੍ਹਾ ਨਿਰਮੋਹਗੜ੍ਹ ਹੈ, ਤਾਰਾਗੜ੍ਹ ਹੈ, ਕੇਸਗੜ੍ਹ ਸਾਹਿਬ ਤਖਤ ਹੈ, ਫਤਿਹਗੜ੍ਹ ਸਾਹਿਬ ਕਿਲ੍ਹਾ ਹੈ। 6 ਕਿਲ੍ਹੇ ਅਨੰਦਪੁਰ ਸਾਹਿਬ ਦੇ ਵਿੱਚ। ਉੱਥੇ ਸ਼ਸਤਰ ਬਣਾਉਣ ਦੇ ਕਾਰਖਾਨੇ, ਫੈਕਟਰੀਆਂ ਵੀ ਸੀ। ਵੀ ਅਨੰਦਪੁਰ ਖਾਲੀ ਕਰਾ ਲਓ, ਫਿਰ ਅੱਗੇ ਜਾ ਕੇ ਫਿਰ ਸਤਿਗੁਰੂ ਨੂੰ ਘੇਰ ਲਾਂਗੇ। ਆਪ ਜੀ ਇਤਿਹਾਸ ਦੇ ਸਰੋਤੇ ਹੋ ਸਾਧ ਸੰਗਤ ਜੀ, ਅੱਜ ਵੀ ਤੁਸੀਂ ਜਿਹਨਾਂ ਨੇ ਦਰਸ਼ਨ ਕੀਤੇ ਨਾ ਚਮਕੌਰ ਸਾਹਿਬ, ਜਿਹੜਾ ਆਪਾਂ ਉੱਪਰ ਦਰਸ਼ਨ ਮੱਥਾ ਟੇਕਣ ਜਾਂਦੇ ਹਾਂ ਗੜ੍ਹੀ ਦੇ ਉੱਪਰ, 25-30 ਫੁੱਟ ਉਚਾਈ ਤੇ ਹੈ, ਅੱਜ ਵੀ ਉਚਾਈ ਤੇ ਹੈ। ਪਰ ਉਸ ਇਤਿਹਾਸਕਾਰ ਲਿਖਦੇ ਕਿ ਉਸ ਵੇਲੇ ਇਹਦੀ ਉਚਾਈ 50-60 ਫੁੱਟ ਸੀ। ਉਸ ਵੇਲੇ ਉੱਪਰ ਚੜ੍ਹ ਕੇ ਜੰਗ ਲੜਨੀ, ਉਹ 10 ਲੱਖ ਦੀ ਫੌਜ ਹੈ। ਜਿਸ ਵੇਲੇ ਸਤਿਗੁਰੂ ਜੀ ਚਮਕੌਰ ਪਹੁੰਚਦੇ ਆ, ਉੱਥੇ ਦੇ ਦੋ ਭਰਾ ਰਾਜਪੂਤ ਭਰਾ ਸਨ, ਤੇ ਉਹਨਾਂ ਨੇ ਫਿਰ ਸਤਿਗੁਰੂ ਮਹਾਰਾਜ ਦੇ ਅੱਗੇ ਪੇਸ਼ਕਸ਼ ਕੀਤੀ। ਬੁੱਧੀ ਚੰਦ ਰਾਵਤ ਤੇ ਉਹਦਾ ਭਰਾ, ਅਲੱਗ-ਅਲੱਗ ਨਾਮ ਲਿਖੇ, ਭਾਈ ਗਰੀਬੂ ਲਿਖਿਆ, ਕਿਸੇ ਨੇ ਜਗਤ ਲਿਖਿਆ। ਪਰ ਬੁੱਧੀ ਚੰਦ ਰਾਵਤ ਅਗਾਂਹ ਹੋ ਕੇ ਆਂਦਾ ਕਿ ਗੁਰੂ ਮਹਾਰਾਜ ਸਾਡੇ ਵਾਸਤੇ ਤੁਸੀਂ ਇੰਨੇ ਦੁੱਖ ਸਹਿਣ ਕਰ ਰਹੇ ਹੋ, ਇੰਨੇ ਜ਼ੁਲਮ ਸਹਿਣ ਕਰ ਰਹੇ ਹੋ, ਤੇ ਸਾਡੇ ਵਾਸਤੇ ਆਹ ਹਵੇਲੀ ਕੀ ਹੈ? ਸਤਿਗੁਰੂ ਮਹਾਰਾਜ ਸਭ ਕੁਝ ਤੁਹਾਡੇ ਵਾਸਤੇ ਹਾਜ਼ਰ ਹੈ। ਜਦੋਂ ਸਤਿਗੁਰੂ ਜੀ ਉਸ ਚਮਕੌਰ ਦੀ ਗੜ੍ਹੀ ਦੇ ਅੰਦਰ ਪ੍ਰਵੇਸ਼ ਕਰਦੇ ਆਪਣੇ ਸਿੱਖਾਂ ਦੇ ਨਾਲ, ਔਰ ਦਰਵਾਜ਼ਾ ਬੰਦ ਕਰ ਲਿਆ ਜਾਂਦਾ ਹੈ। ਅੰਦਰ ਜਾ ਕੇ ਸਤਿਗੁਰੂ ਮਹਾਰਾਜ ਆਪਣੇ ਕਮਰ ਕੱਸੇ ਵਿੱਚੋਂ ਖੰਜਰ ਕੱਢਦੇ ਆ। ਖੰਜਰ ਦੇ ਨਾਲ ਉਸ ਕੰਧ ਦੇ ਵਿੱਚ ਗੁਰੂ ਮਹਾਰਾਜ ਖੰਜਰ ਮਾਰ ਕੇ ਉਸ ਦੀ ਮਿੱਟੀ ਲੈ ਕੇ ਹੱਥ ਦੇ ਵਿੱਚ ਫੂਕ ਮਾਰ ਕੇ ਮਿੱਟੀ ਉਡਾ ਦਿੰਦੇ ਆ। ਭਾਈ ਦਇਆ ਸਿੰਘ ਜੀ ਪੁੱਛਦੇ ਆ, ਸਤਿਗੁਰੂ ਮਹਾਰਾਜ ਇਹ ਮਿੱਟੀ ਕਿਉਂ ਉਡਾ ਦਿੱਤੀ ਹੈ? ਸਤਿਗੁਰੂ ਕਹਿੰਦੇ ਇਹ ਮਿੱਟੀ ਉਹੀ ਹੈ ਜਿਸ ਖਿੱਤੇ ਸੇ ਹਮ ਕਹਤੇ ਤੇ ਜਾਣਾ ਵੇ ਵਹੀ ਹੈ।
ਕਹਿੰਦੇ ਸੀ ਨਾ ਤੁਹਾਨੂੰ, ਉਹ ਸਮਾਂ ਆ ਗਿਆ, ਉਹ ਜਗ੍ਹਾ ਵੀ ਆ ਗਈ ਹੈ। ਜਿਸ ਖਿੱਤੇ ਸੇ ਜਾਣਾ ਥਾ ਜੇ ਵਹੀ ਹੈ, ਕੱਲ ਲੂਟ ਕੇ ਜਿਸ ਜਗ੍ਹਾ ਸੇ ਜਾਣਾ ਜੇ ਵਹੀ ਹੈ, ਜਿਸ ਜਾ ਪੇ ਬੱਚੇ ਕਟਾ ਕੇ ਜਾਣਾ ਵਹੀ ਹੈ, ਮਿੱਟੀ ਕਹਿ ਦੇਤੀ ਹੈ ਠਿਕਾਣਾ ਵਹੀ ਹੈ। ਇਹ ਉਹੀ ਟਿਕਾਣਾ, ਅਸੀਂ ਪਹੁੰਚ ਗਏ ਹਾਂ। ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਮਹਾਰਾਜ ਉੱਥੇ ਪਹੁੰਚਦੇ ਆ ਚਮਕੌਰ ਦੀ ਗੜੀ ਵਿੱਚ, ਇਹ ਗੱਲ ਹੁੰਦੀ ਹੈ ਤੇ ਸਿੰਘ ਵੀ ਆਪਸ ਵਿੱਚ ਗੱਲਾਂ ਕਰਦੇ ਆ, ਕਿਉਂਕਿ ਸਮਾਂ ਰਾਤ ਦਾ ਹੋ ਚੁੱਕਾ ਹੈ, ਫੌਜਾਂ ਟਿਕਾਣਾ ਕਰ ਚੁੱਕੀਆਂ, ਸੁੱਤੇ ਪਏ ਹੈ। ਸਿੱਖ ਆਪਸ ਵਿੱਚ ਗੱਲ ਕਰਦੇ ਆ ਕਿ ਜੇ ਸਤਿਗੁਰੂ ਇਜਾਜ਼ਤ ਦੇ ਦੇਣ, ਜੇ ਸਤਿਗੁਰੂ ਇਜਾਜ਼ਤ, ਬੜਾ ਸੋਹਣਾ ਇਤਿਹਾਸ ਵਿੱਚ ਲਿਖਿਆ, ਕਹਤੇ ਤੇ ਇਜਾਜ਼ਤ ਨਹੀਂ ਹੈ ਹਮੇਂ ਰਨ ਕੀ। ਗੁਰੂ ਸਾਹਿਬ ਨੇ ਇਜਾਜ਼ਤ ਨਹੀਂ ਹਲੇ ਦਿੱਤੀ ਵੀ ਰਨ ਦੇ ਵਿੱਚ ਜਾਓ। ਕਹਤੇ ਥੇ ਇਜਾਜ਼ਤ ਨਹੀਂ ਹਮੇਂ ਰਨ ਕੀ, ਮਿੱਟੀ ਤੱਕ ਉੜਾ ਸਕਤੇ ਹੈ ਦੁਸ਼ਮਣ ਕੇ ਚਮਨ ਕੀ। ਅਸੀਂ ਇਹਨਾਂ ਦੀ ਮਿੱਟੀ ਉਡਾ ਦਿਆਂਗੇ। ਕਲਗੀਧਰ ਪਾਤਸ਼ਾਹ ਨੇ ਸੁਣਿਆ, ਕਹਿਣ ਲੱਗੇ ਨਹੀਂ ਭਾਈ, ਵਾਰ ਨਹੀਂ ਕਰਨਾ, ਜਾਵਾਂਗੇ ਸਾਹਮਣੇ ਲੜ ਕੇ ਸ਼ਹੀਦ ਹੋਵਾਂਗੇ। ਸੋਦਰ ਦਾ ਪਾਠ ਕੀਤਾ ਗਿਆ। ਉੱਥੇ ਦੋ ਸਿੱਖ, ਦੋ ਭਰਾ ਸਨ, ਮਦਨ ਸਿੰਘ, ਭਾਈ ਕਾਠਾ ਸਿੰਘ, ਜਿਨ੍ਹਾਂ ਦੀ ਡਿਊਟੀ ਲੱਗੀ ਗੇਟ ਦੇ ਉੱਪਰ, ਦਰਵਾਜ਼ੇ ਦੇ ਉੱਪਰ। ਹੁਣ ਗੁਰੂ ਮਹਾਰਾਜ ਨੇ ਉੱਥੇ ਸਿੱਖਾਂ ਨੂੰ ਜੋ ਪੈਗਾਮ ਦਿੱਤਾ, ਜੋ ਸਤਿਗੁਰ ਨੇ ਸੰਦੇਸ਼ ਦਿੱਤਾ, ਜੋ ਉਪਦੇਸ਼ ਦਿੱਤਾ, ਉਹਦੇ ਵਿੱਚ ਸਭ ਤੋਂ ਪਹਿਲਾਂ ਆਖਿਆ ਸੀ ਵੀ ਸਿੱਖ ਨੇ ਕਦੇ ਵੀ ਆਪਣੇ, ਸਾਡੇ ਵਾਸਤੇ ਵੀ, ਅੱਜ ਦੇ ਸਮੇਂ ਵਾਸਤੇ ਵੀ ਹੈ, ਵੀ ਚਾਰ ਓਟ ਜੀਵਨ ਵਿੱਚ ਲੈ ਕੇ ਚੱਲਣੀ, ਚਾਰ ਓਟ। ਪਹਿਲੀ ਓਟ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀ ਓਟ ਸਿੱਖ ਨੂੰ ਹੋਣੀ ਚਾਹੀਦੀ ਹੈ। ਦੂਸਰੀ ਓਟ ਸਿੱਖ ਨੂੰ ਆਪਣੇ ਗੁਰੂ ਦੀ ਹੋਣੀ ਚਾਹੀਦੀ ਹੈ। ਤੀਸਰੀ ਓਟ ਸੱਚ ਦੀ ਹੋਣੀ ਚਾਹੀਦੀ ਹੈ। ਚੌਥੀ ਓਟ ਸਵੇ ਦੀ, ਆਪਣੀ ਤਾਕਤ ਤੇ ਮਾਣ ਹੋਣਾ ਚਾਹੀਦਾ ਹੈ, ਮੈਂ ਸਿੱਖ ਹਾਂ, ਮੈਂ ਕੁਛ ਕਰ ਸਕਦਾ। ਉਹ ਸਮਾਂ ਸਤਿਗੁਰੂ ਜੀ ਸੰਬੋਧਨ ਕਰਦੇ ਆ ਕਿ ਸਿੱਖੋ, ਇਹ ਅੱਜ ਇਮਤਿਹਾਨ ਦਾ ਸਮਾਂ ਹੈ। ਸਿੱਖੀ ਦਾ ਪੰਘੂੜੇ ਵਿੱਚ ਪਟਨਾ ਸਾਹਿਬ ਖੇਡੀ ਹੈ, ਸਕੂਲ ਅਨੰਦਪੁਰ ਸਾਹਿਬ ਸੀ, ਤੇ ਅੱਜ ਇਮਤਿਹਾਨ ਦਾ ਸਮਾਂ ਤੇ ਵੱਧ ਤੋਂ ਵੱਧ ਨੰਬਰ ਲੈ ਕੇ ਪਾਸ ਹੋਣਾ ਹੈ। ਰਾਤ ਹੋ ਗਈ। ਇੱਥੋਂ ਤੱਕ ਜੋਗੀ ਅੱਲਾਯਾਰ ਖਾਨ ਇਤਿਹਾਸ ਲਿਖਦਾ ਹੈ ਕਿ ਸਤਿਗੁਰੂ ਮਹਾਰਾਜ ਉਹਨਾਂ ਦੋਨਾਂ ਸਿੱਖਾਂ ਨੂੰ ਵੀ ਆਖਿਆ, ਬੇਟਾ ਤੁਸੀਂ ਆਰਾਮ ਕਰ ਲਓ। ਸਾਰੀ ਰਾਤ ਪਹਿਰਾ ਦਿੱਤਾ ਕਲਗੀਧਰ ਪਾਤਸ਼ਾਹ ਨੇ।
ਕਿੰਨੇ ਦਿਨਾਂ ਤੋਂ ਥੱਕੇ ਹੋਏ ਉਹ ਸਿੱਖ ਸਨ, ਕਿੰਨੇ ਦਿਨਾਂ ਤੋਂ ਭੁੱਖਣ ਭਾਣੇ ਸਨ। ਸਰਸਾ ਪਾਰ ਕੀਤੀ ਹੈ, ਕੱਪੜੇ ਸਾਰਿਆਂ ਦੇ ਗਿੱਲੇ ਆ, ਦਸਤਾਰਾਂ ਵੀ ਗਿੱਲੀਆਂ ਹਨ, ਜਿਸ ਤਰ੍ਹਾਂ ਵੀ ਹੋਇਆ, ਪਰ ਉਹਨਾਂ ਨੇ ਆਪਣੇ ਪਾਤਸ਼ਾਹ ਨੂੰ ਬਹੁਤ ਮਾਣ ਦਿੱਤਾ। ਸਾਧ ਸੰਗਤ ਜੀ, ਥੱਕੇ ਨਹੀਂ, ਟੁੱਟੇ ਨਹੀਂ। ਆਪਣੇ ਜੋ ਵਸਤਰ ਬਚੇ ਸਨ ਉਹਨਾਂ ਦਾ ਇਕੱਠਾ ਕਰਕੇ ਇੱਕ ਸਿੰਘਾਸਣ ਤਿਆਰ ਕੀਤਾ। ਗੁਰੂ ਮਹਾਰਾਜ ਇੱਥੇ ਤੁਸੀਂ ਆਰਾਮ ਕਰ ਲਓ। ਗੁਰੂ ਮਹਾਰਾਜ ਕਹਿੰਦੇ ਬੇਟਾ ਤੁਸੀਂ ਆਰਾਮ ਕਰੋ, ਕੋਈ ਗੱਲ ਨਹੀਂ ਹੈ। ਸਾਰੀ ਰਾਤ ਪਹਿਰਾ ਦਿੱਤਾ। ਇੱਥੋਂ ਤੱਕ ਜੋਗੀ ਅੱਲਾਯਾਰ ਖਾਨ ਲਿਖਦਾ ਹੈ ਕਿ ਗੁਰੂ ਮਹਾਰਾਜ ਉਹਨਾਂ ਦੇ ਹੱਥਾਂ ਨੂੰ ਚੁੰਮਦੇ, ਇੱਥੋਂ ਤੱਕ ਪੈਰਾਂ ਨੂੰ ਵੀ ਚੁੰਮਦੇ ਆ। ਤੇ ਬਾਣੀ ਜਿਹੜੀ ਹੈ ਨਾ ਉਹਨੂੰ ਪ੍ਰੈਕਟੀਕਲ ਕਰਕੇ ਦੱਸਦੇ ਆ, ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ। ਜਦੋਂ ਬਾਬਾ ਅਜੀਤ ਸਿੰਘ ਦੇ ਕੋਲ 18 ਸਾਲ ਦੀ ਉਮਰ ਹੈ, ਲਗਭਗ ਬਾਬਾ ਜੁਝਾਰ ਸਿੰਘ ਦੀ ਉਮਰ 15 ਤੇ 16 ਸਾਲ ਦੇ ਵਿੱਚ ਹੈ, ਦੋਨਾਂ ਦੇ ਕੋਲ ਆਉਂਦੇ ਆ, ਦੋਨੇ ਨੀਂਦ ਵਿੱਚ ਸੁੱਤੇ ਪਏ ਆ। ਹੈ ਤਾਂ ਪਿਤਾ ਦਾ ਦਿਲ ਸੀ ਨਾ, ਪੱਥਰ ਤਾਂ ਹੈ ਹੀ ਨਹੀਂ ਸੀ ਕਲਗੀਧਰ ਪਾਤਸ਼ਾਹ। ਤੇ ਆਪਣੇ ਬੱਚੇ ਨੂੰ ਆਪਾਂ ਵੀ ਆਪਾਂ ਬੱਚਿਆਂ ਨੂੰ ਦੇਖ ਕੇ ਕਿੰਨਾ ਖੁਸ਼ ਹੁੰਦੇ ਆ, ਕਿੰਨੀਆਂ ਆਸਾਂ ਉਹਨਾਂ ਦੇ ਉੱਪਰ ਰੱਖਦੇ ਆ। ਤੇ ਪਰ ਗੁਰੂ ਮਹਾਰਾਜ ਕੀ ਕਹਿ ਰਹੇ ਆ? ਕਲਗੀਧਰ ਪਾਤਸ਼ਾਹ ਕਹਿੰਦੇ ਥੇ ਚਾਰ ਅਬ ਦੋ ਹੀ ਹੋ। ਕੱਲ ਤਾਂ ਚਾਰ ਸੀਗੇ ਨਾ ਸਰਸਾ ਤੱਕਰ, ਥੇ ਚਾਰ ਅਬ ਦੋ ਹੀ ਹੈ, ਹਮ ਸਬਰ ਕਰੇਂਗੇ ਜਬ ਦੋ ਵੀ ਨਾ ਹੋਂਗੇ। ਮੈਂ ਫਿਰ ਵੀ ਸ਼ੁਕਰ ਕਰਾਂਗਾ ਪਰਮਾਤਮਾ ਅਕਾਲ ਪੁਰਖ। ਸਵੇਰ ਹੁੰਦੀ ਹੈ, ਨਿਤਨੇਮ ਦਾ ਪਾਠ ਹੁੰਦਾ ਸਾਧ ਸੰਗਤ ਜੀ, ਬਿਉਂਤਬੰਦੀ ਬਣਾਈ ਜਾਂਦੀ ਹੈ, ਪੰਜ ਪੰਜ ਦਾ ਜਥਾ। ਹੁਣ ਪੰਜ ਜਥੇ ਬਣਾਏ ਆ। ਹੁਣ ਪੰਜ ਪਿਆਰਿਆਂ ਦੇ ਵਿੱਚ ਸਭ ਤੋਂ ਪਹਿਲੇ ਭਾਈ ਹਿੰਮਤ ਸਿੰਘ ਜੀ ਉਹਦੀ ਕਮਾਨ ਲੈਂਦੇ ਆ। ਉਹਨਾਂ ਦੇ ਨਾਲ ਤਕਰੀਬਨ ਇਤਿਹਾਸ ਦੇ ਵਿੱਚ ਕਈਆਂ ਪੰਜ ਲਿਖਿਆ, ਕਈਆਂ ਅੱਠ ਲਿਖਿਆ, ਪੰਜ ਜਥੇ ਬਣਾਏ ਗਏ ਅੱਠ ਅੱਠ ਦੇ। ਭਾਈ ਹਿੰਮਤ ਸਿੰਘ ਦਾ ਜਥਾ ਜਾਂਦਾ ਹੈ, ਜੂਝਦੇ ਆ, ਸ਼ਹੀਦ ਹੁੰਦੇ ਆ। ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਸ਼ਹੀਦ ਹੁੰਦੇ ਆ। ਤੇ ਦੁਪਹਿਰ ਤੱਕ 27 ਸਿੰਘ ਸ਼ਹੀਦ ਹੋ ਚੁੱਕੇ ਆ। ਹਜ਼ਾਰਾਂ ਦੀ ਫੌਜ ਨੂੰ ਟਾਕਰਾ ਲੈ ਕੇ 27 ਸਿੰਘ ਸ਼ਹੀਦ। ਬਾਬਾ ਅਜੀਤ ਸਿੰਘ ਜੀ ਖੜੇ ਆ ਤੇ ਬਾਬਾ ਅਜੀਤ ਸਿੰਘ ਜੀ ਬੜੀ ਜਲਦੀ ਦੇ ਨਾਲ, ਕਾਹਲੀ ਦੇ ਨਾਲ ਪਿਤਾ ਗੁਰਦੇਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਆਉਂਦੇ ਆ ਤੇ ਆ ਕੇ ਇੱਕਦਮ ਆ ਕੇ ਪਿਤਾ ਦਸ਼ਮੇਸ਼ ਪਾਤਸ਼ਾਹ ਨੂੰ ਕਹਿੰਦੇ, ਸਤਿਗੁਰੂ ਜੀ ਅੱਜ ਵਿਤਕਰਾ ਹੋਇਆ ਹੈ। ਕਹਿਣ ਲੱਗੇ ਮੈਂ ਸਮਝਿਆ ਨਹੀਂ ਅਜੀਤ ਸਿੰਘਾ। ਕਹਿਣ ਲੱਗੇ ਵਿਤਕਰਾ ਹੋਇਆ ਹੈ। ਕਹਿੰਦੇ ਕਿਸ ਗੱਲ ਦਾ? ਕਹਿਣ ਲੱਗੇ ਤੁਹਾਡੀ ਬਾਣੀ ਕਹਿੰਦੀ ਹੈ ਗੁਰ ਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਤੁਸੀਂ ਤਾਂ ਕੋਈ ਫਰਕ ਨਹੀਂ ਸਮਝਦੇ ਪੁੱਤਰਾਂ ਦੇ ਵਿੱਚ ਤੇ ਸਿੱਖਾਂ ਦੇ ਵਿੱਚ, ਤੁਸੀਂ ਅੱਜ ਕਿਉਂ ਵਿਤਕਰਾ ਕੀਤਾ, ਕਿਹੜੀ ਗੱਲ ਦਾ? ਮੈਨੂੰ ਪਹਿਲਾਂ ਕਿਉਂ ਨਹੀਂ ਭੇਜਿਆ? ਸਤਿਗੁਰੂ ਕਹਿਣ ਲੱਗੇ, ਸੁਣ ਲੈ ਅਜੀਤ ਸਿੰਘ, ਇਹ ਇਤਿਹਾਸ ਲਿਖਿਆ ਜਾਏਗਾ ਜੇ ਮੈਂ ਤੈਨੂੰ ਭੇਜ ਦਿੰਦਾ। ਇਤਿਹਾਸ ਨੇ ਲਿਖਣਾ ਸੀ ਵੀ ਗੁਰੂ ਗੋਬਿੰਦ ਸਿੰਘ ਦੀ ਮਜਬੂਰੀ ਸੀ, ਉਹਨੂੰ ਆਪਣੇ ਪੁੱਤਰ ਭੇਜਣੇ ਪਏ। ਮੈਂ ਪੁੱਤਰ ਮਰਵਾਣੇ ਨਹੀਂ, ਮੈਂ ਪੁੱਤਰ ਵਾਰਨੇ ਹਨ। ਕਿਹਾ ਸੀ ਨਾ ਅੱਗੇ ਜਾ ਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਮੈਂ ਪੁੱਤਰ ਮਾਰਨੇ ਨਹੀਂ, ਪੁੱਤਰ ਵਾਰਨੇ ਹਨ। ਭੇਜਿਆ ਸੀ ਨਾ ਬਾਬਾ ਅਜੀਤ ਸਿੰਘ ਨੂੰ, ਆਪਣੇ ਹੱਥੀਂ ਕਲਗੀ ਤੇ ਸਜਾ ਕੇ ਸ਼ਸਤਰ ਦੇ ਕੇ ਕਹਿਣ ਲੱਗੇ, ਜਾ ਬੇਟਾ, ਪਰਮਾਤਮਾ ਕਿਰਪਾ ਕਰੇਗਾ। ਬੜਾ ਯੁੱਧ ਦੇ ਵਿੱਚ ਨਿਪੁੰਨ ਸੀ ਬਾਬਾ ਅਜੀਤ ਸਿੰਘ ਜੀ, ਬੜੇ ਦੁਸ਼ਮਣਾਂ ਦੇ ਲਾਹੂ ਲਾਹੇ, ਟਾਕਰੇ ਲਾਏ, ਜ਼ੁਲਮ ਦਾ ਨਾਸ਼ ਕੀਤਾ ਉਹਨਾਂ ਲੋਕਾਂ ਦਾ। ਤੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਉਸ ਸਮੇਂ ਵਿੱਚ ਔਰੰਗਜ਼ੇਬ ਦੇ ਹਕੂਮਤ ਸੀ ਤੇ ਇੱਕ ਅਖਬਾਰ ਨਿਕਲਦੀ ਛਾਪੇ ਵਾਲੀ, ਉਹਦਾ ਨਾਮ ਸੀ ਦਰਬਾਰੇ ਮੌਲਾ। ਉਹਦੇ ਵਿੱਚ ਛਪਿਆ ਸੀ ਕਿ 365 ਫੱਟ ਸੀਗੇ ਬਾਬਾ ਅਜੀਤ ਸਿੰਘ ਦੇ ਸਰੀਰ ਤੇ ਜਦੋਂ ਸ਼ਹੀਦ ਹੋਏ ਸਨ, ਨੇਜਿਆਂ ਦੇ, ਤਲਵਾਰਾਂ ਦੇ, ਤੀਰਾਂ ਦੇ। ਇੱਧਰ ਸਾਧ ਸੰਗਤ ਜੀ, ਜਦੋਂ ਸਿੰਘ ਸ਼ਹੀਦ ਹੁੰਦੇ ਆ ਤੇ ਜਿਹੜੇ ਸਿੰਘ ਸਨ ਇੱਧਰੋਂ ਜੈਕਾਰਾ ਲਾਉਂਦੇ ਸੀ, ਪਰ ਜਦੋਂ ਬਾਬਾ ਅਜੀਤ ਸਿੰਘ ਜੀ ਮੈਦਾਨ ਦੇ ਜੰਗ ਵਿੱਚ ਡਿੱਗਦੇ ਆ ਤੇ ਕਿਸੇ ਦੀ ਆਵਾਜ਼ ਨਹੀਂ ਨਿਕਲੀ। ਪਰ ਕਲਗੀਧਰ ਦਾ ਜਿਗਰਾ ਹੈ ਤੇ ਉਸ ਗੜੀ ਦੀ ਮਮਟੀ ਤੇ ਖੜੇ ਹੋ ਕੇ ਜੈਕਾਰਾ ਲਾਉਂਦੇ ਆ, ਆਵਾਜ਼ ਨਹੀਂ ਆਈ ਤੇ ਸਤਿ ਸ੍ਰੀ ਅਕਾਲ ਵੀ ਆਪ ਕਹਿੰਦੇ ਤੇ ਥੱਲੇ ਆਉਂਦੇ ਗੁਰੂ ਪਾਤਸ਼ਾਹ। ਕਹਿਣ ਲੱਗੇ, ਜੈਕਾਰਾ ਕਿਉਂ ਨਹੀਂ ਲਾਇਆ? ਕਹਿਣ ਲੱਗੇ, ਸਤਿਗੁਰੂ ਮਹਾਰਾਜ ਸਾਨੂੰ ਕਿਉਂ ਪੁੱਛਦੇ ਹੋ, ਅਸੀਂ ਨਹੀਂ ਦੇਖ ਸਕਦੇ। ਗੁਰੂ ਮਹਾਰਾਜ ਕਹਿੰਦੇ, ਭਾਈ ਨਹੀਂ, ਉਹ ਪ੍ਰਮਾਤਮਾ ਦੀ ਇਮਾਨਤ ਹੈ, ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਕੀਤਾ ਨਾ ਚੌਗਣਾ ਕੀਤਾ ਕਿ ਨਹੀਂ? ਇਹ ਬਿੰਦੀ ਪੁੱਤਰ ਸੀ ਤੇ ਨਾਦੀ ਪੁੱਤਰ ਕਿੰਨਾ ਖਾਲਸਾ ਕਿੰਨਾ ਅੱਜ ਸਜ ਗਿਆ, ਕਰੋੜਾਂ ਦੇ ਵਿੱਚ ਹੈ। ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਫਿਰ ਉੱਪਰ ਚੜ੍ਹਦੇ ਆ, ਫਿਰ ਗੁਰੂ ਮਹਾਰਾਜ ਕਹਿੰਦੇ, ਵਾਹ ਪਿਸ਼ਰ, ਬਹੁਤ ਦਲੇਰੀ ਸੇ ਲੜੇ ਹੋ। ਪਿਸ਼ਰ ਕਹਿੰਦੇ ਆ ਪੁੱਤਰ ਨੂੰ। ਵਾਹ ਪਿਸ਼ਰ, ਬਹੁਤ ਦਲੇਰੀ ਸੇ ਲੜੇ ਹੋ, ਕਿਉਂ ਨਹੀਂ ਗੁਰੂ ਗੋਬਿੰਦ ਕੇ ਫਰਜ਼ੰਦ ਬੜੇ ਹੋ। ਮੇਰਾ ਬੇਟਾ ਸੀ ਤੇ ਲੜਨਾ ਹੀ ਸੀ ਨਾ, ਤੇ ਸ਼ਹੀਦ ਹੁੰਦੇ ਆ। ਥੋੜ੍ਹੀ ਦੇਰ ਬਾਅਦ ਬਾਬਾ ਜੁਝਾਰ ਸਿੰਘ ਜੀ ਆ ਕੇ ਸਤਿਗੁਰੂ ਨੂੰ ਬੇਨਤੀ ਕਰਦੇ ਆ, ਮੈਂ ਵੀ ਆਪਣੇ ਭਰਾ ਦੇ ਵਾਂਗ ਜੂਝਣਾ ਹੈ। ਸਤਿਗੁਰੂ ਕਹਿਣ ਲੱਗੇ, ਮੈਂ ਇਸ ਸਮੇਂ ਦੀ ਉਡੀਕ ਵਿੱਚ ਹਾਂ, ਤਿਆਰ ਕੀਤਾ ਹੈ। ਔਰ ਆਖਿਆ ਕਿ ਜਿੱਥੇ ਬਾਬਾ ਅਜੀਤ ਸਿੰਘ ਸ਼ਹੀਦ ਹੋਇਆ ਉਸ ਤੋਂ ਅੱਗੇ ਹੋਰ ਕਦਮ ਅੱਗੇ ਵੱਧ ਕੇ ਸ਼ਹੀਦ ਹੋਣਾ, ਮੈਂ ਤੈਨੂੰ ਭੇਜਾਂਗਾ ਅੱਗੇ ਤੱਕ। ਤੀਰਾਂ ਦੀ ਬਰਸਾਤ ਕੀਤੀ ਕਲਗੀਧਰ ਪਾਤਸ਼ਾਹ ਨੇ। 14-16 ਜੰਗਾਂ ਜਿਹੜੀਆਂ ਸਤਿਗੁਰ ਨੇ ਲੜੀਆਂ, ਸਭ ਤੋਂ ਵੱਧ ਤੀਰ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਲੜਾਈ ਵਿੱਚ ਚਲਾਏ ਆ। ਚਮਕੌਰ ਦੀ ਲੜਾਈ ਉਹਦਾ ਇੱਕ ਸਬੂਤ ਹੈ, ਜਦੋਂ ਤੀਰ ਚਲਾਉਂਦੇ ਆ ਨਾ ਤੇ ਹੱਥ ਦੇ ਵਿੱਚ ਛੱਲਾ ਪਾਉਂਦੇ ਸੀ ਲੋਹੇ ਦੇ। ਗੁਰੂ ਮਹਾਰਾਜ ਤੇ ਤਾਂ ਹੀਰਿਆਂ ਦੇ ਛੱਲੇ ਸੀ ਤੇ ਉਹ ਛੱਲੇ ਪਾਉਂਦੇ ਸੀ ਗੁਰੂ ਮਹਾਰਾਜ। ਤੇ ਇੱਥੋਂ ਤੱਕ ਸਤਿਗੁਰੂ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਨੇ ਇੰਨੇ ਤੀਰ ਚਲਾਏ ਆ ਤੇ ਸਤਿਗੁਰੂ ਦੇ ਹੱਥ ਸੁੱਜ ਗਏ ਸੀ, ਉਹ ਛੱਲੇ ਵੀ ਨਹੀਂ ਬਾਹਰ ਨਿਕਲਦੇ ਸੀ। ਜਦੋਂ ਸਤਿਗੁਰੂ ਜੀ ਅਗਾਂਹ ਹੁੰਦੇ ਤੇ ਮੰਡੀ ਗੋਬਿੰਦਗੜ੍ਹ ਤੁਸੀਂ ਜਾਓ, ਉੱਥੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਹੈ ਜਿੱਥੇ ਆ ਕੇ ਸਤਿਗੁਰੂ ਜੀ ਨੇ ਉਹ ਛੱਲੇ ਕਟਵਾਏ ਸੀਗੇ। ਹੱਥ ਵਿੱਚ ਸੋਜ ਪੈ ਗਈ ਸੀ ਗੁਰੂ ਸਾਹਿਬ ਤੀਰ ਚਲਾ ਚਲਾ ਕੇ। ਤੇ ਗੁਰੂ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਤੇ ਉਹਨਾਂ ਸਮੇਂ ਦੇ ਵਿੱਚ ਹੀ ਜਿਸ ਵੇਲੇ ਲੜਾਈ ਤੋਂ ਪਹਿਲਾਂ ਤੇ ਉਹ ਜਰਨੈਲਾਂ ਨੇ ਇਹ ਵੀ ਆਖਿਆ ਵੀ ਆਪਾਂ ਤਾਂ ਗੁਰੂ ਗੋਬਿੰਦ ਸਿੰਘ ਨੂੰ ਵੈਸੇ ਫੜ ਲਿਆ, ਅੰਦਰ ਕਿੰਨੇ ਕੁ ਬੰਦੇ ਆ। ਸਭ ਤੋਂ ਪਹਿਲਾਂ ਇੱਕ ਨਹਾਰ ਖਾਂ ਜਰਨੈਲ ਸੀ, ਉਹ ਪੌੜੀ ਲਾ ਕੇ ਚਲਾ ਗਿਆ ਵੀ ਅੰਦਰ ਦੇਖਦਾ ਕਿੰਨੇ ਕੁ ਬੰਦੇ ਆ। ਤੇ ਜਦੋਂ ਪੌੜੀ ਲਾਈ ਤੇ ਉਧਰ ਗੁਰੂ ਮਹਾਰਾਜ ਦੇ ਹੱਥ ਵਿੱਚ ਤੀਰ ਕਮਾਨ ਸੀ, ਸਤਿਗੁਰ ਨੇ ਸਿੱਧਾ ਉਹਦੀਆਂ ਅੱਖਾਂ ਦੇ ਵਿੱਚ ਤੀਰ ਮਾਰਿਆ ਤੇ ਨਹਾਰ ਖਾਨ ਉੱਥੇ ਡਿੱਗ ਪਿਆ। ਉਸ ਤੋਂ ਬਾਅਦ ਸ਼ੇਰ ਮੁਹੰਮਦ ਜਿਹੜਾ ਮਲੇਰਕੋਟਲੇ ਦਾ, ਉਹਦਾ ਭਰਾ ਸੀ ਗੈਰਤ ਖਾਂ, ਗਣੀ ਖਾਂ ਕਈਆਂ ਨੇ ਲਿਖਿਆ, ਗੈਰਤ ਖਾਂ ਉਹਦਾ ਨਾਮ ਸੀ, ਤੇ ਉਹ ਵੀ ਚੜ੍ਹਦਾ ਪੌੜੀ ਲਾ ਕੇ ਤੇ ਸਤਿਗੁਰੂ ਮਹਾਰਾਜ ਆਪਣੇ ਹੱਥ ਵਿੱਚ ਗੁਰਜ ਫੜਦੇ ਆ ਤੇ ਉਹਦਾ ਸਿਰ ਫੇਹ ਦਿੰਦੇ ਜਦੋਂ ਉਹ ਸਿਰ ਚੁੱਕਦਾ ਨਾ ਜਦੋਂ ਦੇਖਣ ਵਾਸਤੇ। ਤੇ ਤੀਸਰਾ ਸੀ ਇੱਕ ਖਵਾਜਾ ਮਹਿਮੂਦ, ਜਿਹਨੂੰ ਸਤਿਗੁਰ ਨੇ ਜਫਰਨਾਮੇ ਵਿੱਚ ਮਰਮੂਦ ਲਿਖਿਆ। ਔਰੰਗਜ਼ੇਬ ਨੂੰ ਆਖਿਆ ਵੀ ਤੇਰੇ ਦੋ ਜਰਨੈਲ ਆਏ ਸੀ ਤੇ ਉਹਨਾਂ ਨੂੰ ਤਾਂ ਮੈਂ ਬਖਸ਼ ਦਿੱਤਾ ਸੀ, ਉਹਨਾਂ ਨੂੰ ਇੱਕ ਨੂੰ ਤੀਰ ਦਿੱਤਾ ਸੀ ਤੇ ਦੂਸਰੇ ਨੂੰ ਮੈਂ ਗੁਰਜ ਦਿੱਤਾ ਸੀ, ਪਰ ਜੇ ਉਹ ਖਵਾਜਾ ਮਰਮੂਦ ਵੀ ਆ ਜਾਂਦਾ ਤੇ ਇੱਕ ਤੀਰ ਉਹਨੂੰ ਵੀ ਮੈਂ ਬਖਸ਼ ਦੇਣਾ ਸੀ। ਪਰ ਉਹ ਡਰ ਕੇ ਥੱਲੇ ਡਿੱਗ ਪਿਆ ਪੌੜੀ ਤੋਂ ਜਦੋਂ ਉਹਨੇ ਦੇਖਿਆ ਵੀ ਕਲਗੀਧਰ ਪਾਤਸ਼ਾਹ ਸਾਹਮਣੇ ਖੜ੍ਹੇ ਆ। ਤੇ ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਉਸ ਤੇ ਜੋ ਕੀਤਾ, ਉਸ ਵੇਲੇ ਸਤਿਗੁਰੂ ਦੇ ਪਿਆਰੇ ਭਾਈ ਦਇਆ ਸਿੰਘ, ਧਰਮ ਸਿੰਘ, ਹੋਰ ਗੁਰੂ ਕੇ ਸਿੰਘ, ਪੰਜ ਸਿੰਘਾਂ ਨੇ ਇਕੱਠੇ ਹੋ ਕੇ, ਪਹਿਲਾਂ ਵੀ ਕਹਿ ਚੁੱਕੇ ਸਨ ਇਕੱਲੇ ਇਕੱਲੇ, ਪਰ ਹੁਣ ਪੰਜ ਦੇ ਵਿੱਚ ਕਹਿ ਰਹੇ ਆ ਕਿ ਸਤਿਗੁਰੂ ਮਹਾਰਾਜ ਇੱਕ ਸਾਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਆਪ ਜੀ ਕਹਿੰਦੇ ਹੋ ਖਾਲਸਾ ਮੇਰੋ ਸਤਿਗੁਰ ਪੂਰਾ, ਤੁਸੀਂ ਖਾਲਸੇ ਨੂੰ ਆਪਣਾ ਸਤਿਗੁਰੂ ਕਿਹਾ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ, ਤੇ ਹੁਣ ਪੰਜ ਪਿਆਰਿਆਂ ਦਾ ਹੁਕਮ ਹੈ ਕਿ ਆਪ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ।
ਸਤਿਗੁਰੂ ਮਹਾਰਾਜ ਨੇ ਕਿਹਾ ਵੀ ਪੰਜ ਪਿਆਰਿਆਂ ਦਾ ਹੁਕਮ ਮੰਨਾਂਗਾ, ਪਰ ਮੈਂ ਚੁੱਪ ਕਰਕੇ ਨਹੀਂ ਜਾਵਾਂਗਾ। ਉੱਥੇ ਗੁਰੂ ਮਹਾਰਾਜ ਤਾੜੀ ਮਾਰ ਕੇ ਗਏ। ਜਿਹਨਾਂ ਦਰਸ਼ਨ ਕੀਤੇ, ਗੁਰਦੁਆਰਾ ਤਾੜੀ ਸਾਹਿਬ ਵੀ ਹੈ ਚਮਕੌਰ ਸਾਹਿਬ। ਤੇ ਉੱਥੇ ਜਾਂਦਿਆਂ ਗੁਰੂ ਮਹਾਰਾਜ ਨੇ ਆਵਾਜ਼ ਦਿੱਤੀ, ਪੀਰ ਹਿੰਦ ਮੈਂ ਰਵਤ, ਪੀਰ ਹਿੰਦ ਮੈਂ ਰਵਤ। ਹਫੜਾ ਦਫੜੀ ਮਚ ਗਈ ਰਾਤ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਨਿਕਲ ਗਏ ਸਤਿਗੁਰੂ ਪਾਤਸ਼ਾਹ। ਉੱਥੇ ਗੁਰੂ ਮਹਾਰਾਜ ਨੇ ਜਿਹੜੀ ਕਿਰਪਾ ਕੀਤੀ ਹੈ, ਉਹਦੇ ਵਿੱਚ ਇਤਿਹਾਸ ਸਾਧ ਸੰਗਤ ਜੀ ਜਿਹੜਾ ਹੁੰਦਾ ਨਾ, ਉਹ ਪੂਰਨੇ ਪਾਉਂਦਾ, ਸਾਨੂੰ ਸੋਝੀ ਦਿੰਦਾ। ਹੁਣ ਸਤਿਗੁਰੂ ਜੀ ਜਿਹਨੂੰ ਆਪਣਾ ਚੋਲਾ ਦੇ ਕੇ ਗਏ, ਜਿਹਨੂੰ ਆਪਣੀ ਦਸਤਾਰ ਦੇ ਕੇ ਗਏ, ਜਿਹਨੂੰ ਆਪਣੀ ਕਲਗੀ ਦੇ ਕੇ ਗਏ, ਉਸ ਸਿੱਖ ਦਾ ਨਾਮ ਸੀ ਭਾਈ ਸੰਗਤ ਸਿੰਘ। ਭਾਵ ਮਤਲਬ ਸੰਗਤ ਨੂੰ, ਪੰਥ ਨੂੰ ਗੁਰੂ ਮਹਾਰਾਜ ਆਪਣਾ ਸਾਰਾ ਕੁਝ ਦੇ ਗਏ। ਜੇ ਕਿਹਾ ਨਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਮੇਰਾ ਸਭ ਕੁਝ ਖਾਲਸੇ ਦਾ ਹੀ ਹੈ ਔਰ ਸਾਰਾ ਕੁਝ ਦੇ ਵੀ ਦਿੱਤਾ ਗੁਰੂ ਮਹਾਰਾਜ ਨੇ, ਆਪਣੇ ਕੁਝ ਵੀ ਨਹੀਂ ਰੱਖਿਆ। ਤੇ ਭਾਈ ਸੰਗਤ ਸਿੰਘ ਦਾ ਚਿਹਰਾ ਮੋਹਰਾ ਕਲਗੀਧਰ ਪਾਤਸ਼ਾਹ ਨਾਲ ਮਿਲਦਾ ਸੀ। ਉਹਦਾ ਵੀ ਜਨਮ ਪਟਨਾ ਸਾਹਿਬ ਹੋਇਆ ਗੁਰੂ ਕਲਗੀਧਰ ਪਾਤਸ਼ਾਹ ਤੋਂ ਇੱਕ ਦਿਨ ਬਾਅਦ। ਸਤਿਗੁਰੂ ਮਹਾਰਾਜ ਹੁਣ ਪੰਜ ਪਿਆਰੇ ਦੇ ਹੁਕਮ ਨੂੰ ਮੰਨ ਕੇ ਚਮਕੌਰ ਦੀ ਗੜ੍ਹੀ ਨੂੰ ਸਤਿਗੁਰੂ ਨੇ ਛੱਡਿਆ ਹੈ। ਤੇ ਕੱਲ੍ਹ ਆਪਾਂ ਵਿਚਾਰ ਕਰਾਂਗੇ ਉਹਨਾਂ ਦਾ ਸੰਸਕਾਰ। ਇਸਾਂ ਇੰਨੀ ਲੋਥਾਂ ਪਈਆਂ ਹਨ, ਇੱਕ ਘਰ ਦੇ ਵਿੱਚ ਮੌਤ ਹੋ ਜਾਏ ਤੇ ਕਿੰਨਾ ਸੋਗ ਮਨਾਇਆ ਜਾਂਦਾ, ਤੇ ਕਿੱਦਾਂ ਉਸ ਬੀਬੀ ਹਰਸ਼ਰਨ ਕੌਰ ਨੇ ਉਹਨਾਂ ਵੀਰਾਂ ਦਾ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਸ ਤੋਂ ਬਾਅਦ ਇਹ ਗੁਰਦੁਆਰਾ ਕਿੱਦਾਂ ਬਣਿਆ? ਚਮਕੌਰ ਸਾਹਿਬ ਜਿਹਨੂੰ ਗੁਰਦੁਆਰਾ ਕਤਲਗੜ੍ਹ ਸਾਹਿਬ ਕਿਹਾ ਜਾਂਦਾ ਹੈ। ਇੱਕੋ ਹੀ ਗੁਰੂ ਹਿੰਦੁਸਤਾਨ ਦੇ ਵਿੱਚ, ਜੋਗੀ ਅੱਲਾ ਯਾਰ ਕਹਿੰਦਾ ਜੇ ਤੀਰਥ ਹੈ ਨਾ ਤੀਰਥ, ਇੱਕੋ ਹੀ ਹੈ ਹਿੰਦੁਸਤਾਨ ਦੇ ਵਿੱਚ। ਬਸ ਹਿੰਦ ਮੈਂ ਇੱਕ ਹੀ ਹੈ ਤੀਰਥ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਇੱਕੋ ਹੀ ਤੀਰਥ ਹੈ, ਜੇ ਕਿਸੇ ਨੇ ਤੀਰਥ ਕਰਨਾ ਤੇ ਉੱਥੇ ਜਾ ਕੇ ਦੇ। ਏਸ਼ੀਆ ਦੀ ਸਭ ਤੋਂ ਵੱਡੀ ਜੰਗ ਹੋਈ ਹੈ, ਪਰ ਅਫਸੋਸ ਹੈ, ਮੈਂ ਕੱਲ੍ਹ ਵੀ ਬੇਨਤੀ ਕਰ ਚੁੱਕਾ, ਤਿੰਨ ਗੜ੍ਹੀਆਂ ਸਾਡੇ ਸਾਹਮਣੇ, ਚਮਕੌਰ ਦੀ ਗੜ੍ਹੀ, ਗੁਰਦਾਸ ਨੰਗਲ ਦੀ ਗੜ੍ਹੀ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਾਇਆ ਸੀ, ਇੱਕ ਸਾਰਾ ਗੜ੍ਹੀ। ਸਾਰਾ ਗੜ੍ਹੀ ਦਾ ਇਤਿਹਾਸ ਫਰਾਂਸ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਅਫਸੋਸ ਇਹ ਹੈ ਕਿ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਨਹੀਂ ਪੜ੍ਹਾਇਆ ਜਾਂਦਾ। ਪਰ ਉਹਨੇ ਜੋ ਕੀਤਾ ਹੈ, ਜੋ ਉਹਦੇ ਸਾਹਿਬਜ਼ਾਦਿਆਂ ਨੇ ਕੀਤਾ ਹੈ, ਕੋਈ ਮੁੱਲ ਨਹੀਂ ਤਾਰ ਸਕਦਾ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਪਿਤਾ ਵਾਰਿਆ ਕਿੰਜ ਕਸ਼ਮੀਰ ਖਾਤਰ, ਪਿਤਾ ਵਾਰਿਆ ਕਿੰਜ ਕਸ਼ਮੀਰ ਖਾਤਰ, ਜਾਂ ਫੁੱਲ ਜਾਣੇ ਜਾਂ ਭੌਰ ਜਾਣੇ। ਕਿਵੇਂ ਸਾਜਿਆ ਖਾਲਸਾ ਆਨੰਦਪੁਰ ਵਿੱਚ, ਸਮਾਂ ਜਾਣੇ ਜਾਂ ਸਮੇਂ ਦਾ ਤੌਰ ਜਾਣੇ। ਕਿੰਨੇ ਝੁੱਲੇ ਜ਼ੁਲਮ ਕਲਗੀ ਧਾਰ ਉੱਤੇ, ਝੁੱਲੀ ਹਵਾ ਵਾਲਾ ਹਿੱਲਿਆ ਚੌਰ ਜਾਣੇ। ਕਿੰਜ ਕੀਤੀ ਦਸ਼ਮੇਸ਼ ਦੇ ਪੁੱਤਰਾਂ ਨੇ, ਜਾਂ ਸਰਹੰਦ ਜਾਣੇ ਜਾਂ ਚਮਕੌਰ ਜਾਣੇ। ਇਹ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦਾ ਜ਼ਿਕਰੇ ਦਾਸਤਾਂ ਹੈ। ਸ਼ਹਾਦਤ ਬਹੁਤ ਅਸੀਂ ਵਰਣਨ ਨਹੀਂ ਕਰ ਸਕਦੇ ਸਾਧ ਸੰਗਤ ਜੀ, ਜੋ ਉਹ ਸਤਿਗੁਰੂ ਸਾਹਿਬਜ਼ਾਦੇ ਕੀਤੇ ਆ, ਜੋ ਕਲਗੀਧਰ ਪਾਤਸ਼ਾਹ ਨੇ ਕੁਰਬਾਨੀਆਂ ਕੀਤੀਆਂ, ਉਹਦੇ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਹਨ, ਤੇ ਉਹ ਦੁਨੀਆ ਦੇ ਰਹਿੰਦੀ ਦੁਨੀਆ ਤੱਕਰ ਇਤਿਹਾਸ ਰਹੇਗਾ ਜਿੰਨੇ ਤੱਕ ਦੁਨੀਆ ਰਹੇਗੀ। ਕਿਹਾ ਸੀ ਨਾ ਕਲਗੀਧਰ ਪਾਤਸ਼ਾਹ ਨੂੰ ਸਿੱਖਾਂ ਨੇ ਆਖਿਆ ਸੀ, ਗੁਰੂ ਮਹਾਰਾਜ ਜੀ ਝੋਰਾ ਕਰੀ ਨਾ ਗੜੀ ਚਮਕੌਰ ਦੀ, ਝੋਰਾ ਕਰੀ ਨਾ ਕਿਲੇ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਤੇ ਕਰਕੇ ਦਿਖਾਇਆ ਨਾ ਸਿੱਖਾਂ ਨੇ। ਅੱਜ ਪੂਰੀ ਦੁਨੀਆ ਦੇ ਵਿੱਚ ਸਿੱਖ ਰਾਜ ਕਰਦਾ ਹੈ, ਤੇ ਕਿਹਦੀ ਬਦੌਲਤ ਹੈ? ਇਹ ਕਲਗੀਧਰ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਸਾਰੀਆਂ ਬਖਸ਼ਿਸ਼ਾਂ ਹਨ। ਗੁਰੂ ਮਹਾਰਾਜ ਕਿਰਪਾ ਕਰਨ। ਕੱਲ੍ਹ ਆਪਾਂ ਵਿਚਾਰ ਕਰਾਂਗੇ। ਉਹ ਬੀਬੀ ਹਰਸ਼ਰਨ ਕੌਰ ਦਾ ਦੇਣਾ ਵੀ ਨਹੀਂ ਦੇ ਸਕਦੇ, ਜਿਹੜੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਤੇ ਉਹ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਕਿਸ ਦਾ ਸਥਾਪਿਤ ਹੋਇਆ, ਉਹਦੀ ਆਪਾਂ ਕੱਲ੍ਹ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।